ਖਡੂਰ ਸਾਹਿਬ ਦੀ ਸੀਟ ਇੱਕ ਹੌਟ ਸੀਟ ਨਹੀਂ, ਸਗੋਂ ਇੱਕ ਪੰਥਕ ਸੀਟ ਹੈ ਤੇ ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਸਿਆਸੀ ਅਖਾੜੇ ਦੇ ਵਿੱਚ ਉਤਰ ਚੁੱਕੇ ਨੇ ਤੇ ਉੱਥੇ ਹੀ ਆਜ਼ਾਦ ਚੋਣ ਲੜ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਬਾਕੀ ਉਮੀਦਵਾਰਾਂ ਨੂੰ ਟੱਕਰ ਵੀ ਦਿੱਤੀ ਜਾ ਰਹੀ ਹੈ। ਤੇ ਦੂਜੇ ਪਾਸੇ ਦੱਸ ਦਈਏ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸੰਗਰੂਰ ਤੋਂ ਉਮੀਦਵਾਰ ਚੁਣੇ ਗਏ ਨੇ ਤੇ ਉੱਥੇ ਹੀ ਬਾਕੀ ਵਿਰੋਧੀਆਂ ਨੂੰ ਟੱਕਰ ਦੇਣ ਦੇ ਲਈ ਸਿਆਸੀ ਅਖਾੜਾ ਪੂਰਨ ਤੌਰ ਤੇ ਭਖਿਆ ਹੋਇਆ ਨਜ਼ਰ ਆ ਰਿਹਾ ਹੈ। ਤੇ ਜਿਸ ਤੋਂ ਬਾਅਦ ਸਿੱਖ ਕੌਮ ਦੀ ਆਵਾਜ਼ ਚੁੱਕਣ ਵਾਲਿਆਂ ਨੂੰ ਬਾਬਾ ਰਾਜਾ ਰਾਜ ਸਿੰਘ ਨੇ ਲੈ ਕੇ ਇੱਕ ਵੱਡੀ ਅਪੀਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਸਿੱਖਾਂ ਨੂੰ ਵੋਟ ਜ਼ਰੂਰ ਪਾਈ ਜਾਵੇ। ਤੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਖਡੂਰ ਸਾਹਿਬ ਤੋਂ ਖੜੇ ਨੇ ਤੇ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸਿੱਖਾਂ ਦੀ ਆਵਾਜ਼ ਚੱਕਦੇ ਨੇ ਤੇ ਵੱਧ ਤੋਂ ਵੱਧ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜਾਵੇ, ਸਿੱਖ ਕੌਮ ਦੀ ਆਵਾਜ਼ ਨੂੰ ਚੱਕਿਆ ਜਾਵੇ। ਤੇ ਬਾਬਾ ਰਾਜਾ ਰਾਜ ਸਿੰਘ ਦੇ ਵੱਲੋਂ ਇਹ ਵੱਡੀ ਅਪੀਲ ਹੈ ਜਿਹੜੀ ਕਿ ਸਿੱਖ ਕੌਮ ਨੂੰ ਕੀਤੀ ਗਈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਾਬਾ ਰਾਜਾ ਰਾਜ ਸਿੰਘ ਦਾ ਹੋਰ ਕੀ ਕਹਿਣਾ ਹੈ।
ਅੱਜ ਆਪਣੇ ਜਥੇ ਸਮੇਤ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹੋਏ ਆ। ਭਾਈ ਸਰਬਜੀਤ ਸਿੰਘ ਜੀ ਨਿਊਯਾਰਕ ਵਾਲੇ, ਉਹਨਾਂ ਦੇ ਘਰ, ਉਹਨਾਂ ਦੇ ਭਰਾਤਾ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਹੋਰ ਸਾਰੇ ਜਿੰਨੇ ਵੀ ਸੱਜਣ ਮਿੱਤਰ ਨੇ ਇੱਥੇ ਪਹੁੰਚੇ ਹੋਏ ਨੇ। ਤੇ ਇੱਥੇ ਪਹੁੰਚਣ ਦਾ ਮਕਸਦ ਇੱਕੋ ਹੀ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਹਲਕੇ ਤੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੀ ਸਪੋਰਟ ਦੇ ਵਿੱਚ ਜਥੇ ਸਮੇਤ ਆਏ ਹੋਏ ਆ। ਕੱਲ੍ਹ ਵੀ ਚੋਣ ਪ੍ਰਚਾਰ ਕੀਤਾ, ਅੱਜ ਵੀ ਚੋਣ ਪ੍ਰਚਾਰ ਵਾਸਤੇ ਜਾ ਰਹੇ ਹਾਂ। ਤੇ ਇਹ ਉਹ ਘਰ ਆ ਜਿਹੜਾ ਪਹਿਲਾਂ ਤੋਂ ਹੀ ਪੰਥਕ ਗਤੀਵਿਧੀਆਂ ਨਾਲ ਜੁੜਿਆ ਹੋਇਆ। ਜਦੋਂ ਵੀ ਪੰਥ ਦੇ ਵੱਡੇ ਕਾਰਜ ਹੁੰਦੇ ਨੇ, ਇੱਥੇ ਹੀ ਆ ਕੇ ਸਾਰਾ ਕੁਝ ਬੈਠ ਕੇ ਮੀਟਿੰਗਾਂ ਹੁੰਦੀਆਂ ਨੇ, ਇੱਥੇ ਹੀ ਪਹੁੰਚ ਕੇ ਸਾਰੇ ਪੰਥਕ ਲੀਡਰ ਆ ਕੇ ਗੱਲਬਾਤ ਕਰਦੇ ਨੇ। ਸਰਬੱਤ ਖਾਲਸਾ ਵੇਲੇ ਵੀ ਇੱਥੇ ਇਕੱਤਰ ਹੋਏ। ਤੇ ਭਾਈ ਪੱਪਲਪ੍ਰੀਤ ਸਿੰਘ ਜੀ ਜਿਹੜਾ ਪੰਥ ਦਾ ਰੌਸ਼ਨ ਦਿਮਾਗ ਨੇ, ਉਹਨਾਂ ਦਾ ਇਹ ਦੂਜਾ ਘਰ ਆ, ਇੱਥੇ ਆ ਕੇ ਠਹਿਰਦੇ ਨੇ, ਉਹ ਇੱਥੇ ਹੀ ਰਹਿੰਦੇ ਸੀ। ਤੇ ਹੁਣ ਅਸੀਂ ਵੀ ਜਿੰਨਾ ਚਿਰ ਇਹ ਇਲੈਕਸ਼ਨ ਹੋਊਗੀ ਓਨਾ ਚਿਰ ਇੱਥੇ ਹੀ ਠਹਿਰਾਂਗੇ, ਇੱਥੇ ਹੀ ਡੇਰੇ ਨੇ ਫੌਜਾਂ ਦੇ, ਤੇ ਪ੍ਰਚਾਰ ਤੇ ਜਾ ਕੇ ਵਾਪਸ ਸ਼ਾਮ ਨੂੰ ਇੱਥੇ ਆਇਆ ਕਰਾਂਗੇ। ਤੇ ਸੰਗਤ ਜੀ ਸਾਰਿਆਂ ਵੱਲੋਂ ਜਿੰਨੇ ਵੀ ਬੈਠੇ ਨੇ ਪਰਿਵਾਰਕ ਮੈਂਬਰ, ਸਾਰੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਚੜ੍ਹਦੀ ਕਲਾ ਦੇ ਨਾਲ ਕਰ ਰਹੇ ਨੇ। ਤੇ ਅੱਗੇ ਇਹਨਾਂ ਨੇ ਆਪਣੇ ਜਿੰਨੇ ਵੀ ਰਿਸ਼ਤੇਦਾਰੀਆਂ ਨੇ ਉਸ ਹਲਕੇ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਟੈਲੀਫੋਨ ਕਰਤਾ, ਨਾਲ ਤੁਰਦੇ ਨੇ। ਤੇ ਇਹ ਪੰਥਕ ਪਰਿਵਾਰ ਆ, ਤੁਸੀਂ ਜਾਣਦੇ ਹੋ ਭਾਈ ਸਰਬਜੀਤ ਸਿੰਘ ਜੀ ਨਿਊਯਾਰਕ ਵਾਲਿਆਂ ਨੂੰ ਕਿਸ ਤਰ੍ਹਾਂ ਉਹਨਾਂ ਦੀ ਪੂਰੇ ਵਰਲਡ ਦੇ ਵਿੱਚ ਜਿਹੜੀ ਚੜ੍ਹਦੀ ਕਲਾ, ਇਹ ਪਰਿਵਾਰ ਉਹ ਆ the king of the world, Chris Kambojia, Cyrus the great.
ਉਹ ਪਰਿਵਾਰ ਆ ਜਿਹੜਾ ਕੰਬੋਜਾ ਗ੍ਰੇਟ ਹੋਏ ਨੇ, ਜਿਨ੍ਹਾਂ ਨੇ ਵਰਲਡ ਦੇ ਉੱਤੇ ਰਾਜ ਕੀਤਾ। ਇਹ ਸ਼ਾਹੀ ਉਹ ਪਰਿਵਾਰ ਆ, ਸਾਡੇ ਨਾਲ ਬਹੁਤ ਪਿਆਰ ਆ ਭਾਈ ਸਰਬਜੀਤ ਸਿੰਘ ਹੋਣਾਂ ਦਾ, ਪਰਿਵਾਰ ਦਾ। ਬਹੁਤ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਨੇ। ਗੁਰੂ ਇਹਨਾਂ ਦੇ ਪਰਿਵਾਰ ਤੇ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਤੇ ਪੰਥਕ ਗਤੀਵਿਧੀਆਂ ਦੇ ਵਿੱਚ ਸਾਰਿਆਂ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਜਿੰਨੇ ਵੀ ਪੰਥਕ ਕਾਰਜ ਹੁੰਦੇ ਨੇ ਇੱਥੇ ਹੀ, ਪਹਿਲਾਂ ਵੀ ਦੱਸਿਆ ਤੁਹਾਨੂੰ, ਸਾਰਾ ਇੱਥੋਂ ਹੀ ਚੱਲਦਾ ਸਿਸਟਮ। ਤੇ ਇਹਨਾਂ ਨੇ ਵੀ ਮੁਹੱਈਆ ਕੀਤਾ ਸਾਰਿਆਂ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਜੀ ਮਲੋਹ, ਜਿਨ੍ਹਾਂ ਨੇ ਪੰਥ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ, ਭਾਈ ਲੱਖਾ ਸਿਧਾਣਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਜਿੰਨੇ ਵੀ ਹੋਰ ਪੰਥਕ ਲੀਡਰ ਨੇ, ਜਸਕਰਨ ਸਿੰਘ, ਕਾਹਨ ਸਿੰਘ ਵਾਲਾ, ਡਾਕਟਰ ਰੀਤੂ ਜੀ, ਸਾਰਿਆਂ ਨੂੰ ਜਿਤਾਉਣ ਦੀ ਅਪੀਲ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ। ਤੇ ਜਿੰਨੇ ਵੀ ਪੰਜਾਬ ਦੇ ਵੋਟਰ ਨੇ, ਆਓ ਆਪਾਂ ਰਲ ਕੇ ਇੱਕ ਵਾਰ ਫੇਰ ਪੰਥ ਨੂੰ ਜਿਹੜਾ ਵੱਡਾ ਹਲੂਣਾ ਉਹ ਵੱਜੇ, ਦੁਬਾਰਾ ਫੇਰ ਪੰਥਕ ਜਿਹੜੇ ਸਾਡੇ ਉਮੀਦਵਾਰ ਨੇ ਉਹ ਜਿੱਤਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਉਜਵਲ ਭਵਿੱਖ ਹੋਵੇ, ਪੰਜਾਬ ਦੀ ਚੜ੍ਹਦੀ ਕਲਾ ਹੋਵੇ, ਕਿਸਾਨੀ ਬਚ ਸਕੇ, ਜਵਾਨੀ ਬਚ ਸਕੇ, ਸਾਡਾ ਪਾਣੀ ਬਚ ਸਕੇ, ਸਾਡਾ ਪੰਜਾਬ ਬਚ ਸਕੇ ਤੇ ਰਾਜ ਕਰੇਗਾ ਖਾਲਸਾ ਦਾ ਜਿਹੜਾ ਅਸੀਂ ਅਰਦਾਸ ਬੇਨਤੀ ਸਤਿਗੁਰਾਂ ਚਰਨਾਂ ਦੇ ਵਿੱਚ ਕਰਦੇ ਹਾਂ, ਉਹ ਪੂਰੀ ਹੋਵੇ। ਤੇ ਆਪ ਸਾਰੇ ਸੰਗਤਾਂ ਦਾ ਸਹਿਯੋਗ ਦੀ ਲੋੜ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਪੰਥਕ ਜਿਹੜੇ ਉਮੀਦਵਾਰ ਖੜੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਜਿਤਾਉਣਾ, ਪਾਰਲੀਮੈਂਟ ਦੇ ਭੇਜਣਾ, ਤਾਂ ਕਿ ਫੇਰ ਖਾਲਸਾ ਪੰਥ ਦੇ ਬੋਲਬਾਲੇ ਹੋ ਸਕਣ।